ਹਾਂਜੀ ਦੋਸਤੋ, ਅੱਜ ਮੈਂ ਇੱਕ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਨ ਲੱਗਿਆ, ਜਿਹੜੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੋਣੀ ਆ। ਉਹ ਗੱਲ ਇਹ ਆ ਵੀ ਜਿੱਦਾਂ ਆਪਾਂ ਦੇਖੋ ਪੰਜਾਬੀ ਦੀ ਵਰਣਮਾਲਾ ਹੁੰਦੀ ਆ, ਤਾਂ ਪੰਜਾਬੀ ਦਾ ਜਿਹੜਾ ਵਰਣਮਾਲਾ ਦਾ ਪਹਿਲਾ ਅੱਖਰ ਊੜਾ ਹੁੰਦਾ। ਤਾਂ ਜਦੋਂ ਪੰਜਾਬੀ ਦੀ ਆਪਾਂ ਗਿਣਤੀ ਲਿਖਦੇ ਹਾਂ, ਮਤਲਬ ਇੱਕ, ਈੜੀ ਨੂੰ ਸਿਹਾਰੀ ਕੱਕਾ ਇੱਕ, ਦੱਦੇ ਨੂੰ ਊੜਾ ਦੋ, ਤਿੰਨ, ਚਾਰ, ਪੰਜ, ਇੱਦਾਂ ਲਿਖਦੇ ਹਾਂ, ਤਾਂ ਜਿਹੜਾ ਵਰਣਮਾਲਾ ਦਾ ਪਹਿਲਾ ਅੱਖਰ ਊੜਾ ਹੁੰਦਾ ਗਾ, ਉਹ ਜਾ ਕੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਦੇ ਵਿੱਚ ਜਦੋਂ ਆਪਾਂ ਉੱਨੀ ਲਿਖਦੇ ਹਾਂ ਤਾਂ ਊੜਾ ਜਿਹੜਾ ਅੱਖਰ ਆ ਉਹ ਆ ਜਾਂਦਾ ਗਾ। ਇੱਦਾਂ ਹੀ ਜਿਵੇਂ ਆਪਾਂ ਹਿੰਦੀ ਵਰਣਮਾਲਾ ਦੀ ਗੱਲ ਕਰਦੇ ਹਾਂ, ਤਾਂ ਹਿੰਦੀ ਦੀ ਜਿਹੜੀ ਵਰਣਮਾਲਾ ਉਹਦਾ ਪਹਿਲਾ ਅੱਖਰ ਹੁੰਦਾ ਜਿਵੇਂ ਕ, ਕ, ਖ, ਗ, ਘ ਆਪਾਂ ਲਿਖਦੇ ਹਾਂ, ਹੈ ਨਾ। ਤਾਂ ਜਿਹੜਾ ਕ ਅੱਖਰ ਆ ਉਹ ਦੇਖੋ ਪਹਿਲੇ ਹੀ ਜਦੋਂ ਆਪਾਂ ਉਹਦੀ ਕਾਊਂਟਿੰਗ ਲਿਖਦੇ ਹਾਂ, ਗਿਣਤੀ ਲਿਖਦੇ ਹਾਂ, ਮਤਲਬ ਏਕ ਲਿਖਦੇ ਹਾਂ ਹਿੰਦੀ ਦੇ ਵਿੱਚ ਏਕ, ਏ, ਏ ਕੀ ਮਾਤਰਾ ਔਰ ਕ, ਏਕ, ਉਹ ਪਹਿਲੇ ਅੱਖਰ ਦੇ ਵਿੱਚ ਹੀ ਆ ਜਾਂਦਾ ਏਕ। ਤਾਂ ਇਸੇ ਤਰ੍ਹਾਂ ਹੀ ਜਦੋਂ ਆਪਾਂ ਗੱਲ ਕਰੀਏ ਇੰਗਲਿਸ਼ ਦੀ, ਇੰਗਲਿਸ਼ ਅਲਫਾਬੈਟ ਜਿਹੜੇ ਹੁੰਦੇ ਆ A to Z, A B C D E F G H I J K L M N O P Q R S T U V W X Y Z, A to Z ਆਪਾਂ ਬੋਲਦੇ ਹਾਂ ਅਲਫਾਬੈਟਸ ਨੂੰ। ਤਾਂ ਜਦੋਂ ਆਪਾਂ ਰੋਮਨ ਦੀ ਜੋ ਆਪਾਂ ਕਹਿ ਸਕਦੇ ਹਾਂ ਵੀ ਕਾਊਂਟਿੰਗ ਲਿਖਦੇ ਹਾਂ, ਰੋਮਨ ਕਾਊਂਟਿੰਗ ਜਿਹੜੀ ਹੁੰਦੀ ਆ ਇੱਕ, ਦੋ, ਤਿੰਨ, ਚਾਰ, ਪੰਜ, ਹੈ ਨਾ, ਇੱਕ ਤੋਂ ਜਦੋਂ ਆਪਾਂ ਲਿਖਣਾ ਸ਼ੁਰੂ ਕਰਦੇ ਹਾਂ O N E ਇੱਕ, ਦੋ, ਤਿੰਨ, ਤਾਂ ਇੱਕ ਤੋਂ ਲੈ ਕੇ ਮਤਲਬ ਇੱਕ ਤੋਂ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ, ਜਦ ਕਿ ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ ਜਿਹਨੂੰ ਆਪਾਂ ਬੋਲਦੇ ਹਾਂ, ਮਤਲਬ ਨੌ ਸੌ ਨੜਿਨਵੇਂ ਜਦੋਂ ਆਪਾਂ ਉਹਨੂੰ ਅਲਫਾਬੈਟ ਦੇ ਵਿੱਚ ਲਿਖਦੇ ਹਾਂ, ਉੱਥੋਂ ਤੱਕ ਨੌ ਸੌ ਨੜਿਨਵੇਂ ਤੱਕ ਜਿਹੜਾ ਏ ਅਲਫਾਬੈਟ ਹੁੰਦਾ, ਇੰਗਲਿਸ਼ ਦਾ ਏ ਪਹਿਲਾ ਅੱਖਰ, ਅਲਫਾਬੈਟਸ ਦਾ ਪਹਿਲਾ ਅੱਖਰ ਹੁੰਦਾ ਜਿਹੜਾ, ਉਹ ਨੌ ਸੌ ਨੜਿਨਵੇਂ ਤੱਕ ਉਹ ਕਿਸੇ ਵੀ ਕਾਊਂਟਿੰਗ ਦੇ ਜਦੋਂ ਆਪਾਂ ਸਪੈਲਿੰਗ ਲਿਖਦੇ ਹਾਂ ਤਾਂ ਉਹਦੇ ਵਿੱਚ ਨਹੀਂ ਆਉਂਦਾ। ਤਾਂ ਉਹ ਜਿਹੜਾ ਏ ਅਲਫਾਬੈਟ ਆ ਉਹ ਜਾ ਕੇ ਥਾਊਸੈਂਡ ਦੇ ਵਿੱਚ ਆਉਂਦਾ। ਜਦੋਂ ਆਪਾਂ ਲਿਖਦੇ ਹਾਂ ਇੱਕ ਹਜ਼ਾਰ, O N E one T H O U S A N D, ਉਸ ਤੋਂ ਪਹਿਲਾਂ ਕਿੰਨੇ ਵੀ ਆਪਾਂ ਕਾਊਂਟਿੰਗ ਲਿਖਦੇ ਹਾਂ, ਉਹਨੂੰ ਸਪੈਲਿੰਗ ਦੇ ਵਿੱਚ ਲਿਖਦੇ ਹਾਂ, ਅਲਫਾਬੈਟ ਦੇ ਵਿੱਚ ਲਿਖਦੇ ਹਾਂ, ਤਾਂ ਜਿਹੜਾ ਏ ਅਲਫਾਬੈਟ ਆ ਉਹ ਉਹਦੇ ਵਿੱਚ ਨਹੀਂ ਆਉਂਦਾ। ਤਾਂ ਇਹਦੇ ਵਿੱਚ ਇਹ ਗੱਲ ਆ ਵੀ ਦੇਖੋ, ਇੱਕ ਜਿਹੜਾ ਕਿਸੇ ਵੀ ਲੈਂਗੁਏਜ ਦਾ ਅਲਫਾਬੈਟਸ ਦਾ ਪਹਿਲਾ ਅੱਖਰ ਆ ਗਿਆ, ਉਹਨੂੰ ਉਹਦੀ ਕਾਊਂਟਿੰਗ ਦੇ ਵਿੱਚ ਆਉਣ ਦੇ ਲਈ ਕਿੰਨਾ ਸਬਰ ਕਰਨਾ ਪਿਆ। ਮਤਲਬ ਇੱਕ ਟੂ ਨੌ ਸੌ ਨੜਿਨਵੇਂ ਤੱਕ ਜਿਹੜਾ ਏ ਅਲਫਾਬੈਟ ਆ ਉਹ ਉਸ ਦੀ ਕਾਊਂਟਿੰਗ ਦੇ ਵਿੱਚ ਨਹੀਂ ਆਉਂਦਾ। ਮਤਲਬ ਕੀ ਹੋਇਆ ਵੀ ਉਹਨੂੰ ਏ ਜਿਹੜਾ ਅਲਫਾਬੈਟ ਆ ਉਹਨੂੰ ਆਪਣੇ ਆਪ ਨੂੰ ਕਾਇਮ ਰੱਖਣ ਦੇ ਲਈ, ਆਪਣੀ ਜਿਹੜੀ ਮੌਜੂਦਗੀ ਆ ਉਹਨੂੰ ਬਣਾਏ ਰੱਖਣ ਦੇ ਲਈ ਉਸ ਨੂੰ ਕਿੰਨਾ ਸਬਰ ਕਰਨਾ ਪਿਆ। ਦੇਖੋ, ਇੱਕ ਤੋਂ ਲੈ ਕੇ ਨੌ ਸੌ ਨੜਿਨਵੇਂ ਤੱਕ ਜਿਹੜੀ ਕਾਊਂਟਿੰਗ ਆ, ਜਦੋਂ ਆਪਾਂ ਸਪੈਲਿੰਗਾਂ ਦੇ ਵਿੱਚ ਲਿਖਦੇ ਹਾਂ ਤਾਂ ਉਹਦੇ ਵਿੱਚ ਏ ਆ ਜਿਹੜਾ ਅਲਫਾਬੈਟ ਉਹ ਨਹੀਂ ਆਉਂਦਾ। ਤਾਂ ਇੱਦਾਂ ਹੀ ਸਾਨੂੰ ਜ਼ਿੰਦਗੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਸਾ ਅਸੀਂ ਆਪਣੀ ਮੌਜੂਦਗੀ ਬਣਾਈ ਰੱਖਣ ਦੇ ਲਈ ਸਾਨੂੰ ਜ਼ਿੰਦਗੀ ਵਿੱਚ ਬਹੁਤ ਬਹੁਤ ਦੇਰ ਤੱਕ ਸਬਰ ਕਰਨਾ ਪੈ ਸਕਦਾ, ਪਰ ਅਸੀਂ ਆਪਣੀ ਮੌਜੂਦਗੀ ਜੇ ਉੱਦਾਂ ਹੀ ਬਣਾਈ ਰੱਖੀਏ ਤਾਂ ਸਾਨੂੰ ਅੱਗੇ ਜਾ ਕੇ ਕਦੇ ਨਾ ਕਦੇ ਉਹ ਮੌਕਾ ਆਪਣੇ ਆਪ ਨੂੰ ਸਾਬਿਤ ਕਰਨ ਦਾ ਜ਼ਰੂਰ ਮਿਲਦਾ ਗਾ।